ਬੜਾ ਅਹਿਮ ਤੁਹਾਡੇ ਨਾਲ ਮੁੱਦਾ ਜਿਹੜਾ ਉਹ ਸਾਂਝਾ ਕਰਨਾ ਹੈ, ਕਿਉਂਕਿ ਕਈ ਗੱਲਾਂ ਜ਼ਿੰਦਗੀ 'ਚ ਐਸੀਆਂ ਹੁੰਦੀਆਂ ਜਾਂ ਸਮਾਜ ਦੇ ਵਿੱਚ ਐਸੀਆਂ ਵਾਪਰੀਆਂ ਜਿਹੜੀਆਂ ਸਾਨੂੰ ਆਮ ਕਰਕੇ ਪਤਾ ਨਹੀਂ ਲੱਗਦੀਆਂ। ਔਰ ਮੈਨੂੰ ਇਹ ਗੱਲ ਕਹਿਣ ਦੇ ਵਿੱਚ ਕੋਈ ਹਰਜ਼ ਨਹੀਂ ਕਿ ਮੈਨੂੰ ਖੁਦ ਨੂੰ ਵੀ ਨਹੀਂ ਸੀ ਪਤਾ। ਜਿਸ ਦਿਨ ਜਲੰਧਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਵੱਲੋਂ ਫੈਸਲਾ ਕੀਤਾ ਗਿਆ ਕਿ ਜਲੰਧਰ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦਾ ਜਨਮ ਦਿਨ ਦੇ ਸਬੰਧ ਦੇ ਵਿੱਚ ਸਮਾਗਮ ਕਰਨਾ ਹੈ, ਤਾਂ ਉਦੋਂ ਜਦੋਂ ਤੱਥ ਥੋੜ੍ਹੇ ਬਹੁਤੇ ਖੰਗਾਲੇ ਜਾਂ ਉਹਨਾਂ ਬਾਰੇ ਹੋਰ ਡੂੰਘਾਈ ਦੇ ਵਿੱਚ ਪੜ੍ਹਿਆ ਤੇ ਦੋ ਤਿੰਨ ਗੱਲਾਂ ਬੜੀਆਂ ਅਹਿਮ ਹੈ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਵੋਟ ਦਾ ਜਿਹੜਾ ਅਧਿਕਾਰ ਹੈ ਗਰੀਬਾਂ ਲਈ, ਉਹ ਪਹਿਲਾਂ ਨਹੀਂ ਸੀ ਹੁੰਦਾ। ਡਾਕਟਰ ਬੀ ਆਰ ਅੰਬੇਦਕਰ ਜੀ ਨੇ ਜਦੋਂ ਉੱਨੀ ਸੌ ਬੱਤੀ ਦੇ ਵਿੱਚ ਇਹ ਅਧਿਕਾਰ ਜਿਹੜਾ ਹੈਗਾ ਲੈ ਕੇ ਦਿੱਤਾ, ਤਾਂ ਤੁਸੀਂ ਅੰਦਾਜ਼ਾ ਲਾਓ ਕਿ ਉਸ ਵੇਲੇ ਕਾਂਗਰਸ ਪਾਰਟੀ ਇਸ ਦਾ ਲਿਖਤੀ ਰੂਪ ਦੇ ਵਿੱਚ ਵਿਰੋਧ ਕਰਦੀ ਸੀ, ਪਰ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਦੇਣ ਹੈ ਸਾਰੇ ਦਲਿਤ ਵਰਗ ਨੂੰ, ਸਾਰੇ ਗਰੀਬ ਦੱਬੇ ਕੁਚਲੇ ਲੋਕਾਂ ਨੂੰ ਕਿ ਵੋਟ ਦਾ ਹੱਕ ਜਿਹੜਾ ਹੈ ਉਹ ਡਾਕਟਰ ਸਾਹਿਬ ਨੇ ਲੈ ਕੇ ਦਿੱਤਾ। ਕਾਂਗਰਸ ਉਹਦਾ ਵਿਰੋਧ ਕਰਦੀ ਸੀ, ਇੱਕ ਪਹਿਲੂ। ਦੂਜਾ ਪਹਿਲੂ ਸਭ ਤੋਂ ਵੱਡਾ ਇਹ ਹੈਗਾ ਕਿ ਜਦੋਂ ਡਾਕਟਰ ਬੀ ਆਰ ਅੰਬੇਦਕਰ ਜੀ ਜਲੰਧਰ ਦੇ ਵਿੱਚ ਆਏ, ਬੂਟਾ ਮੰਡੀ ਦੇ ਵਿੱਚ ਜਿੱਥੇ ਅਸੀਂ ਸਮਾਗਮ ਰੱਖਿਆ ਸੀ, ਤਾਂ ਉਸ ਵੇਲੇ ਕਾਂਗਰਸ ਪਾਰਟੀ ਨੇ ਵਿਰੋਧ ਕੀਤਾ ਤੇ ਅੱਜ ਦੇ ਮੈਂਬਰ ਪਾਰਲੀਮੈਂਟ ਸੰਤੋਖ ਚੌਧਰੀ ਜੀ, ਉਹਦੇ ਫਾਦਰ ਸੀ ਗੁਰਬੰਤਾ, ਮਾਸਟਰ ਗੁਰਬੰਤਾ ਸਿੰਘ, ਉਹਨਾਂ ਨੇ ਆਪਦਾ ਇਕੱਠ ਕਰਕੇ ਓਪਨਲੀ ਵਿਰੋਧ ਕੀਤਾ, ਕਾਲੀਆਂ ਝੰਡੀਆਂ ਤੱਕ ਦਿਖਾਈਆਂ। ਇਹ ਕਾਂਗਰਸ ਪਾਰਟੀ ਦਾ ਕਿਰਦਾਰ ਉੱਨੀ ਸੌ ਬਵੰਜਾ 'ਚ ਵੀ ਰਿਹਾ। ਔਰ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਕਿ ਮੇਰੇ ਕੋਲ ਆ ਅਖਬਾਰ ਹੈ ਸਤਾਈ ਅਪ੍ਰੈਲ ਉੱਨੀ ਸੌ ਅੜਤਾਲੀ ਦਾ, ਜਿਹੜਾ ਕਿ ਬਾਬਾ ਸਾਹਿਬ ਨੇ ਆਪ ਕਈ ਕਿਤਾਬਾਂ ਦੇ ਵਿੱਚ ਜ਼ਿਕਰ ਕੀਤਾ ਔਰ ਉਹਨਾਂ ਦੇ ਪ੍ਰਤੀ ਲਿਖਣ ਵਾਲੇ ਕਿਤਾਬਾਂ ਨੇ, ਹੋਰਾਂ ਨੇ ਵੀ, ਕਾਲਮ ਨਵੀਸਾਂ ਨੇ ਵੀ ਲਿਖਿਆ। ਹੈਡਿੰਗ ਕੀ ਹੈ? Joining Congress will be suicidal. ਮਤਲਬ ਜੇ ਤੁਸੀਂ ਕਾਂਗਰਸ ਜੁਆਇਨ ਕਰਦੇ ਹੋ ਤਾਂ ਸਮਝ ਲਓ ਇੱਕ ਤਰ੍ਹਾਂ ਦੀ ਖੁਦਕੁਸ਼ੀ ਕਰਨ ਵਾਲਾ ਕੰਮ ਹੈ। ਇਹ ਉੱਨੀ ਸੌ ਅੜਤਾਲੀ ਦੇ ਵਿੱਚ ਫਿਰ ਬਾਬਾ ਸਾਹਿਬ ਨੇ ਇਹ ਗੱਲ ਕਹੀ, ਭਾਵੇਂ ਉਦੋਂ ਮੁਲਕ ਆਜ਼ਾਦ ਹੋ ਗਿਆ ਸੀ। ਉੱਨੀ ਸੌ ਬੱਤੀ ਵੇਲੇ ਕਾਂਗਰਸ ਨੇ ਗਰੀਬਾਂ ਦੇ ਵੋਟ ਦਾ ਰਾਈਟ ਦਾ ਜਿਹੜਾ ਸੀਗਾ ਵਿਰੋਧ ਕੀਤਾ। ਉੱਨੀ ਸੌ ਅੜਤਾਲੀ 'ਚ ਵੀ ਬਾਬਾ ਸਾਹਿਬ ਇਹ ਗੱਲ ਬੋਲ ਰਹੇ ਆ ਕਿ ਜੇ ਕੋਈ ਕਾਂਗਰਸ, ਉਹਨਾਂ ਨੇ ਪੂਰੇ ਸ਼ਬਦ ਕੀ ਬੋਲੇ ਸੀ ਕਿ ਦੋ ਆਨੇ ਦੇ ਕਾਂਗਰਸ ਦੇ ਮੈਂਬਰ ਬਣਨ ਦੇ ਨਾਲੋਂ ਮਰ ਜਾਣਾ ਚੰਗਾ ਹੈ और जो भी कांग्रेस के महल में जाएगा, वो जलकर राख हो जाएगा। ਉਹਨਾਂ ਨੇ ਕਈ ਵਾਰੀ ਬੋਲਦਿਆਂ ਇਹ ਗੱਲਾਂ ਅਕਸਰ ਦੁਹਰਾਈਆਂ ਸੀ। ਤੇ ਭਰਾਵੋ, ਮੈਂ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਕਿੱਡੀ ਹੈਰਾਨੀ ਦੀ ਗੱਲ ਹੈ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ, ਜਿਹੜੇ ਕਿ ਸਾਡੇ ਸੰਵਿਧਾਨ ਦੇ ਰਚੇਤਾ ਨੇ, ਸਾਡੇ ਸਮਾਜ ਨੂੰ ਅੱਜ ਜੇ ਖੁੱਲੀ ਆਬੋ ਹਵਾ ਦੇ ਵਿੱਚ ਅਸੀਂ ਆਪਦੇ ਹੱਕ ਮੰਗਦੇ ਹਾਂ, ਗੱਲ ਕਰਦੇ ਹਾਂ, ਤਾਂ ਉਹ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਕਰ ਗਏ। ਤੇ ਜੇ ਉਹਨਾਂ ਦਾ ਸ਼ੁਰੂ ਤੋਂ ਕਾਂਗਰਸ ਪਾਰਟੀ ਜਿਹੜੀ ਹੈ ਵਿਰੋਧ ਕਰਦੀ ਰਹੀ ਹੈ, ਤਾਂ ਤੁਸੀਂ ਅੰਦਾਜ਼ਾ ਲਾਓ ਕਿ ਅੱਜ ਦੀ ਪੀੜ੍ਹੀ ਨੂੰ ਸ਼ਾਇਦ ਇਹ ਡੂੰਘਾਈ ਵਾਲੀਆਂ ਗੱਲਾਂ ਦਾ ਪਤਾ ਵੀ ਨਹੀਂਗਾ। ਇਸ ਕਰਕੇ ਇਹ ਨਵੇਂ ਤੱਥ ਮੇਰੀ ਜਾਣਕਾਰੀ ਦੇ ਵਿੱਚ ਵਾਧਾ ਹੋਇਆ ਤੇ ਮੈਨੂੰ ਇਹ ਲੱਗਿਆ ਕਿ ਮੈਂ ਤੁਹਾਡੇ ਨਾਲ ਵੀ ਇਹ ਸਾਂਝੇ ਕਰਾਂ ਕਿ ਕਾਂਗਰਸ ਪਾਰਟੀ ਕਿਸ ਹੱਦ ਤੱਕ, ਜਿਹੜੀ ਕਿ ਕਭੀ ਕਦੇ ਕਹਿੰਦੇ ਆ ਗਰੀਬ ਕਾ ਹਾਥ ਕਾਂਗਰਸ ਕੇ ਸਾਥ, ਕਭੀ ਕਹਤੇ ਆ ਗਰੀਬ ਹਟਾ ਗਰੀਬੀ ਹਟਾਓ, ਤੇ ਅਸਲੀਅਤ ਦੇ ਵਿੱਚ ਗਰੀਬਾਂ ਨੂੰ ਹੀ ਮਿਟਾਉਣ ਦੇ ਲਈ ਕਿਸ ਕਿਸਮ ਦੀਆਂ ਛੜਯੰਤਰ ਜਿਹੜੇ ਆ ਸਮੇਂ-ਸਮੇਂ ਤੇ ਰਚਦੀ ਰਹੀ ਹੈ। ਇਹ ਉਹੀ ਕਾਂਗਰਸ ਪਾਰਟੀ ਹੈ ਭਰਾਵੋ। ਇਸ ਕਰਕੇ ਇਹਨਾਂ ਗੱਲਾਂ ਨੂੰ ਸੁਚੇਤ ਰਹਿ ਕੇ ਮੈਂ ਖਾਸ ਕਰਕੇ ਗਰੀਬ ਵਰਗ ਨੂੰ, ਖਾਸ ਕਰਕੇ ਸਾਰੇ ਜਿਹੜੇ ਜਿਹੜੇ ਲੋਕ ਹੈ, ਉਹਨਾਂ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਆਪਾਂ ਇਸ ਪਾਰਟੀ ਦੀ ਸੋਚ ਦਾ ਵਿਰੋਧ ਕਰਨਾ ਹੈ ਔਰ ਸਾਰੇ ਲੋਕਾਂ ਨੇ ਰਲ ਮਿਲ ਕੇ ਪੰਜਾਹ ਪਚਵੰਜਾ ਸਾਲ ਰਾਜ ਭਾਗ ਥੋੜਾ ਨਹੀਂ ਹੁੰਦਾਗਾ। ਸਾਡੇ ਦੇਸ਼ ਦੇ ਵਿੱਚੋਂ ਗਰੀਬੀ ਤਾਂ ਹਟਣੀ ਕੀ ਸੀ, ਦੇਸ਼ ਵੀ ਗਰੀਬ ਕਰਤਾ। ਤੇ ਅੱਜ ਲੋੜ ਆ ਜਿੱਥੇ ਪੰਜ ਸਾਲਾਂ ਦੇ ਵਿੱਚ ਮੋਦੀ ਸਾਹਿਬ ਨੇ ਕਈ ਕੁਝ ਕੀਤਾ ਤੇ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਹੋਰ ਦੇਸ਼ ਤਰੱਕੀ ਵੱਲ ਜਾਏਗਾ ਔਰ ਐਂਟੀ ਗਰੀਬ ਪਾਰਟੀ ਮੈਂ ਇਹਨੂੰ ਮੈਂ ਕਹੂੰਗਾ ਕਿ ਡਿਕਲੇਅਰ ਕਰਦੀ ਹੈ ਤਾਂ ਕੋਈ ਅਤਕਥਨੀ ਨਹੀਂ, ਕਿਉਂਕਿ ਜਿਸ ਲੈਵਲ ਦਾ ਵਿਰੋਧ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਵਰਗੇ ਐਡੇ ਸਿਆਣੇ ਤੇ ਉੱਚੇ ਸੁੱਚੇ ਲੋਕ ਜੇ ਕਰਦੇ ਰਹੇ ਤਾਂ ਤੁਸੀਂ ਅੰਦਾਜ਼ਾ ਲਾ ਲਓ ਕਿ ਕਿਸ ਲੈਵਲ ਦੀ ਇਸ ਪਾਰਟੀ ਦੀ ਸੋਚ ਹੈ। ਸੋ ਸਾਰਿਆਂ ਦਾ ਧੰਨਵਾਦ। ਮਾਫੀ ਚਾਹੂੰਗਾ ਜੇ ਕਿਸੇ ਦੇ ਨੂੰ ਗੱਲ ਨਾ ਚੰਗੀ ਲੱਗੀ ਹੋਵੇ, ਪਰ ਉਮੀਦ ਕਰਦਾ ਸਮੁੱਚਾ ਸਮਾਜ, ਸਮੁੱਚੇ ਪਾਰਟੀ ਦੇ ਵਰਕਰ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਕੇ ਸਾਡੇ ਲੋਕਾਂ ਤੱਕ ਗੱਲ ਪਹੁੰਚਾਉਣਗੇ ਕਿ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਵੀ ਕਾਂਗਰਸ ਪਾਰਟੀ ਪ੍ਰਤੀ ਕੀ ਵਿਚਾਰ ਸਨ।